ਜੇ ਧਾਵੈ ਬ੍ਰਹਮੰਡ ਖੰਡ ਕੋ ਕਰਤਾ ਕਰੈ ਸੋ ਹੋਈ ਰਹਾਉ।
ਜੇ ਬ੍ਰਹਮੰਡ ਖੰਡਾਂ ਦੇ ਵਿੱਚ ਧਾਵੇਗਾ ਤੂੰ, ਜਿੰਨੇ ਜਿੱਥੇ ਮਰਜ਼ੀ ਭੱਜ ਲੈ, ਜਿੰਨੇ ਜੀਵ ਨੇ ਕੋਈ ਵੀ ਨਹੀਂ ਕੁਛ ਕਰ ਸਕਦਾ। ਬ੍ਰਹਮੰਡ ਦਾ ਮਤਲਬ ਚੇਤਨ ਹੁੰਦਾ, ਬ੍ਰਹਮੰਡ ਹੁੰਦਾ ਜੜ।
ਹਾਂਜੀ।
ਜਿੰਨੇ ਜੀਵ ਨੇ ਬ੍ਰਹਮੰਡ ਨੇ, ਬ੍ਰਹਮੰਡ ਚੇਤਨ ਆਂਡੇ ਨੇ, ਇਹ ਕੋਈ ਨਹੀਂ ਕੁਛ ਕਰ ਸਕਦਾ ਇਹਨਾਂ ਨੂੰ, ਇਹ ਨਹੀਂ ਕੁਛ ਵੀ ਕਰ ਸਕਦੇ।
ਹੂੰ ਹੂੰ ਹੂੰ
ਬ੍ਰਹਮੰਡ ਆਂਡਾ ਵਿਚਾਰਾ ਕੀ ਕਰ ਸਕਦਾ?
ਹੂੰ
ਆਂਡਾ ਤਾਂ ਕੁਛ ਕਰ ਹੀ ਨਹੀਂ ਸਕਦਾ।
ਹੂੰ
ਆਂਡਾ ਦਾ ਤੌਰ ਪਰ ਆਪਣਾ ਆਪ ਨਹੀਂ ਬਚਾ ਸਕਦਾ।
ਹੂੰ
ਇਹ ਖੰਡ ਹੈ, ਹੁਣ ਦੋ ਟੁਕੜਿਆਂ 'ਚ ਹੋਇਆ, ਦਾਲ ਹੋਈ ਹੋਈ ਹੈ।
ਹੂੰ ਹੂੰ ਹੂੰ
ਬ੍ਰਹਮੰਡ ਦਾ ਵੀ ਖੰਡ ਹੈ, ਜੇ ਸਰੀਰ ਵਿੱਚ ਵੀ ਹੈ ਤਾਂ ਖੰਡ ਹੈ, ਟੁਕੜਾ।
ਹੂੰ। ਅੱਛਾ ਜੀ, ਤਾਂ ਹੀ ਖੰਡ ਅੱਗੇ।
ਜੋ ਬ੍ਰਹਮੰਡ ਹੁੰਦਾ, ਬ੍ਰਹਮੰਡ ਹੁੰਦਾ ਜਦ ਜੰਮਿਆ ਨਹੀਂ ਸੀ ਪਹਿਲਾਂ,
ਹੂੰ ਹੂੰ
ਗਰਭ ਤੋਂ ਆਉਣ ਦੇ ਪਹਿਲਾਂ ਬ੍ਰਹਮੰਡ ਹੁੰਦਾ। ਜੋ ਬ੍ਰਹਮੰਡੇ ਸੋਈ ਪਿੰਡੇ, ਉਹ ਸਰੀਰ ਤੇ ਹੁਣ ਹੁਣ ਖੰਡ ਹੋਇਆ ਹੋਇਆ, ਦੋ ਟੁਕੜਿਆਂ ਚ ਹੁਣ।
ਹੂੰ ਠੀਕ ਹੈ ਜੀ। ਹੂੰ
ਪਹਿਲਾਂ ਬ੍ਰਹਮੰਡ ਸੀ, ਸਾਬਤ ਸੀ,
ਹੂੰ
ਪਰ ਦਸਤਾਰ ਸਰਾ ਨਹੀਂ ਸੀ।
ਹੂੰ
ਹਾਂ, ਹੱਥ ਨਹੀਂ ਸੀ ਸਿਰ ਤੇ ਉਹਦਾ, ਹੱਥ ਭਰਮ ਦਾ ਭਰਮ ਚ ਹੈਗਾ, ਹੱਥ ਦੇ ਯਾਰ ਉਹਦੇ ਵਿਚਾਲੇ ਭਰਮ ਹੈ, ਇਹਦੇ ਭਰਮ ਦਾ ਪਰਦਾ ਵਿਚਾਲੇ, ਭਰਮ ਦਾ ਪਰਦਾ ਜਾਊਗਾ, ਹੱਥ ਉਹਦਾ ਉੱਤੇ ਹੀ ਹੈ।
ਹੂੰ ਹੂੰ ਹੂੰ
ਫਿਰ
ਹੂੰ। ਧਾਵੇ ਦਾ ਮਤਲਬ ਕੀ ਹੈ ਜੀ? ਜੇ ਧਾਵੈ ਬ੍ਰਹਮੰਡ ਖੰਡ ਕੋ।
ਜਿੰਨੇ ਮਰਜ਼ੀ ਦੇਵੀ ਦੇਵਤਿਆਂ ਕੋ ਗੱਲਾਂ ਦਾ ਬ੍ਰਹਮੰਡ ਖੰਡੇ ਨੇ,
ਹੂੰ ਹੂੰ
ਉਹ ਲੋਕ ਪਰਲੋਕ ਦੇ ਵਿੱਚ ਆਉਣ ਦੀ ਗੱਲ ਨਹੀਂ ਹੈ।
ਹੂੰ
ਬ੍ਰਹਮਾ ਵਿਸ਼ਨੂੰ ਸ਼ਿਵ ਜੀ ਜਿੰਨੇ ਵੀ ਦੇਵੀ ਦੇਵਤੇ ਨੇ, ਕੋਈ ਕੱਖ ਨਹੀਂ ਕਰ ਸਕਦਾ, ਕਰਤਾ ਕਰੇ ਸੋ ਹੋਏ।
ਹੂੰ ਹੂੰ
ਅਜਲੇ ਜਿੱਥੇ ਮਰਜ਼ੀ ਕੁਝ ਨਹੀਂ ਕੋਈ ਕਰ ਸਕਦਾ। ਮੌਤ ਤੋਂ ਬਚਾਵੇ ਜਿਹੜਾ ਬਚਾਉਂਦਾ, ਆਪੇ ਬਚ ਕੇ ਦਿਖਾ ਦੇ ਲੋ।
ਹੂੰ। ਕਿਉਂਕਿ ਇੱਥੇ ਅਰਥ ਕੀਤੇ ਹੋਏ ਆ, ਜੇ ਤੂੰ ਸਾਰੀ ਸ੍ਰਿਸ਼ਟੀ ਦੇ ਦੇਸਾਂ ਪ੍ਰਦੇਸਾਂ ਵਿੱਚ ਵੀ ਭਟਕਦਾ ਫਿਰੇਗਾ ਤਾਂ ਵੀ ਉਹੀ ਕੁਝ ਹੋਵੇਗਾ ਜੋ ਕਰਤਾਰ ਕਰੇਗਾ।
ਉਹ ਬ੍ਰਹਮੰਡ ਖੜਦਾ ਫਿਰ ਪਲੈਨਟ ਨੇ ਸਾਰੇ।
ਹਾਂ, ਉਹਨਾਂ ਨੇ ਬਾਹਰ ਦੀ ਗੱਲ ਕਰਤੀ ਜੀ।
ਨਹੀਂ ਨਹੀਂ, ਫਿਰ ਪਲੈਨਟਾਂ ਤੇ ਕਹਿ ਘੁੰਮ ਸਾਰਿਆਂ ਤੇ, ਇਕੱਲੇ ਧਰਤੀ ਦੇ ਕਾਹਤੇ ਕਰਦੇ ਕੱਲੀ ਦੀ ਗੱਲ।
ਹਾਂਜੀ। ਹੂੰ
ਬੇਟਾ ਜਿੰਨੇ ਵੀ ਆਕਾਸ਼ ਪਤਾਲ ਨੇ ਸਾਰਿਆਂ ਵਿੱਚ ਗੱਲ ਕਰ ਸਾਰਿਆਂ ਦੀ, ਉਹ ਤੇ ਜਾ ਨਹੀਂ ਸਕਦਾ ਹੈ, ਉਹ ਤੇ ਜੀਵ ਕਿਵੇਂ ਜਾਊਗਾ?
ਹੂੰ ਹੂੰ। ਠੀਕ ਹੈ ਜੀ।
ਉਦੋਂ ਤਾਂ ਸ਼ਰਾਰਤ ਕਰਨਾ ਖਾਲੀ ਧਰਤੀ ਦੀ, ਬ੍ਰਹਮੰਡ ਖੰਡ ਫਿਰ ਕਿਹੜੇ ਹੋਏ?
ਹੂੰ ਹੂੰ
ਬ੍ਰਹਮੰਡ ਸਾਰੇ ਸ੍ਰਿਸ਼ਟੀ ਨੂੰ ਕਹਿੰਦੇ ਨੇ।
ਹੂੰ।
ਜਿਹੜੇ ਪਤਾਲਾਂ ਪਾਤਾਲ ਲੱਖ ਆਕਾਸਾਂ ਆਕਾਸ਼ ਉਹ ਬ੍ਰਹਮੰਡ ਹੈ, ਤੇ ਖੰਡ ਮੰਡਲ ਬ੍ਰਹਮੰਡ, ਜੇ ਕੋ ਕਥੇ ਤਾਂ ਅੰਤ ਅੰਤ, ਉਹ ਹੈ ਬ੍ਰਹਮੰਡ ਹੈ, ਉਹ ਬ੍ਰਹਮੰਡ ਨਹੀਂ ਹੈ।
ਹੂੰ। ਹੂੰ।
ਉਹ ਜੜ ਬ੍ਰਹਮੰਡ ਹੈ ਭੱਬੇ ਨਾਲ, ਇਹ ਬ੍ਰਹਮੰਡ ਹੈ।
ਹੂੰ। ਠੀਕ ਹੈ ਜੀ। ਹੂੰ।
ਬ੍ਰਹਮੰਡ ਹੁੰਦਾ ਚੇਤਨ, ਬ੍ਰਹਮੰਡ ਹੁੰਦਾ ਜੜ।
ਹੂੰ।
ਬ੍ਰਹਮੰਡ ਦਾ ਸਰੀਰ ਬਣਿਆ ਹੋਇਆ।
ਠੀਕ ਹੈ ਜੀ। ਉਹ
ਇਹ ਕਬੀਰ ਨੇ ਦੱਸਤਾ, ਜੈ ਬ੍ਰਹਮੰਡ, ਬ੍ਰਹਮੰਡ ਨਾਲ ਗਿਆ ਪਿੰਡ,
ਹੂੰ।
ਜੈ ਬ੍ਰਹਮੰਡ ਪਿੰਡ
ਹੂੰ।
ਹੈ ਨਹੀਂ, ਰਚਨਹਾਰ ਦਾ ਨਹੀਂ।
ਹੂੰ।
ਜਿੱਥੇ ਜਦੋਂ ਬ੍ਰਹਮੰਡ ਮਾਇਆ ਪਿੰਡ ਸਰੀਰ ਨਹੀਂ ਹੁੰਦਾ, ਉਦੋਂ ਮਨ ਵੀ ਨਹੀਂ ਹੁੰਦਾ, ਰਚਨਹਾਰ ਵੀ ਨਹੀਂ ਹੁੰਦਾ,
ਹਾਂ
ਮਨ ਅੱਡ ਨਹੀਂ ਹੁੰਦਾ ਉਦੋਂ। ਮਨ ਆਪਣੇ ਮੂਲ ਚ ਸਮਾਇਆ ਹੋਇਆ। ਅੱਗੇ ਹੰਸ ਅਕੇਲਾ ਤਾਂ ਨਹੀਂ ਲਿਖਿਆ ਹੋਇਆ, ਜਾਂ ਸਰੀਰ ਛੱਡ ਦਿੰਦਾ ਹੰਸ ਅਕੇਲਾ ਹੀ ਹੁੰਦਾ ਉੱਥੇ, ਉਹਦੇ ਬਗਲਾ ਨਹੀਂ ਹੁੰਦਾ ਫਿਰ ਨਾਲ।
ਹੂੰ। ਠੀਕ ਹੈ।
ਰਚਨਹਾਰ ਬਗਲਾ, ਸਰੀਰ ਵਿੱਚ ਬਗਲਾ ਰਚਦਾ ਰਚਨਹਾਰ।
ਹੂੰ। ਹੂੰ।
ਜੈ ਬ੍ਰਹਮੰਡ ਪਿੰਡ ਤਾਂ ਨਹੀਂ, ਰਚਨਹਾਰ ਤਾਂ ਨਹੀਂ, ਉਹ ਰਚਨਹਾਰ ਵੀ ਨਹੀਂ ਹੁੰਦਾ।
ਹੂੰ। ਹੂੰ।
ਉਹ ਬਹੁਤ ਕੁਝ ਲਿਖਿਆ Gurbani, ਜਿਹਨਾਂ ਨੂੰ ਵੀ ਕੱਖ ਦਾ ਵੀ ਪਤਾ ਹੈਗਾ, ਇਹਨਾਂ ਨੇ ਖੋਜਿਆ ਹੀ ਨਹੀਂ ਕੁਝ, ਪਤਾ ਕਿੱਥੋਂ ਲੱਗਣਾ ਸੀ।
ਹੂੰ। ਹੂੰ।
ਇਹ ਪੰਡਤ ਨੇ ਗਾਇਬ ਕਰਤਾ ਬ੍ਰਹਮੰਡ ਲਫ਼ਜ਼,
ਹਾਂਜੀ।
ਦੋ ਲਫ਼ਜ਼ ਗਾਇਬ ਕੀਤੇ ਨੇ, ਇੱਕ ਬ੍ਰਹਮੰਡ ਲਫ਼ਜ਼ ਗਾਇਬ ਕੀਤਾ, ਇੱਕ ਪ੍ਰਾਤਮ ਲਫ਼ਜ਼ ਗਾਇਬ ਕੀਤਾ ਆਪਣੀ ਡਿਕਸ਼ਨਰੀ ਚੋਂ।
ਅੱਛਾ ਜੀ।
ਪ੍ਰਾਤਮ ਨਾਲ ਦਾਲ ਬਣਦੀ ਹੈ, ਬ੍ਰਹਮੰਡ ਨਾਲ ਬ੍ਰਹਮੰਡ ਔਰ ਬ੍ਰਹਮੰਡ ਦਾ ਫਰਕ ਦਾ ਪਤਾ ਲੱਗਦਾ।
ਹੂੰ।
ਸਾਰੀ ਗੱਲੇ ਜੜ ਬਣਾਤੀ।
ਅੱਛਾ।
ਬ੍ਰਹਮੰਡ ਚੇਤਨ ਹੁੰਦਾ, ਬ੍ਰਹਮੰਡ ਦਾ ਅਰਥ ਬ੍ਰਹਮੰਡ ਲੈ ਲਿਆ ਜੜ, ਤਾਂ ਹੀ ਮੂਰਤੀ ਬਣ ਗਈ। ਬ੍ਰਹਮੰਡ ਤਾਂ ਚੇਤਨ, ਬ੍ਰਹਮ ਜਮਾ ਅੰਡ,
ਹੂੰ। ਹੂੰ।
ਬ੍ਰਹਮ ਚੇਤਨ। ਇਹਦੇ ਨੂੰ ਕਿਹਾ ਫੂਟੋ ਆਂਡਾ ਭਰਮ ਕਾ ਮਨੇ ਪਿਆ ਪਰਗਾਸਾ। ਉਹ ਆਂਡਾ ਭਰਮ ਦਾ ਜਿਹੜਾ ਫਿਰ ਉਹ ਉਹ ਬ੍ਰਹਮ ਅੰਡਾ, ਅੰਡ ਰੂਪ ਚ ਬ੍ਰਹਮ ਹੈ, ਜੋ ਭਰਮ ਚ ਘਿਰਿਆ ਹੋਇਆ ਬ੍ਰਹਮ ਹੈ।
ਹੂੰ। ਅੱਛਾ ਜੀ। ਠੀਕ ਹੈ ਜੀ।
ਇਸੇ।